KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਵੇਲੇ ਦੀ ਵੱਡੀ ਖਬਰ ਸ਼ੰਭੂ ਤੋਂ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਸ਼ੰਭੂ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ ਅਤੇ ਉਸੇ ਤਹਿਤ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਤੁਰਕੀ ਦੇ ਬਣੇ ਹੋਏ ਵਿਦੇਸ਼ੀ ਪਿਸਤੌਲ ਬਰਾਮਦ ਕੀਤੇ ਗਏ ਨੇ। ਇਸ ਦੌਰਾਨ ਡੀਐਸਪੀ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਦੇ ਵੱਲੋਂ ਕੀ ਕਿਹਾ ਗਿਆ, ਆਓ ਸੁਣਾਉਂਦੇ ਹਾਂ ਇਸ ਰਿਪੋਰਟ ਜ਼ਰੀਏ।
ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਐਸਪੀਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਥਾਣਾ ਸ਼ੰਭੂ ਦੇ ਵਿੱਚ ਮਿਤੀ ਪੰਜ ਦੋ ਦੋ ਹਜ਼ਾਰ ਛੱਬੀ ਨੂੰ ਇੱਕ ਅ, ਵਿਅਕਤੀ ਅਰੈਸਟ ਕੀਤਾ ਸੀ, ਹਰਪ੍ਰੀਤ ਹੈਪੀ ਨਾਮ ਦਾ। ਉਹਦੇ ਕੋਲੋਂ ਅਸੀਂ ਇੱਕ ਕਿਲੋ ਹੀਰਨ ਫੜੀ ਸੀ ਤੇ ਉਹ ਐਸਐਚਓ ਸ਼ੰਭੂ ਸਵਰਨ ਸਿੰਘ ਜੀ ਨੇ ਉਹਦੀ ਅ, ਕਾਰਵਾਈ ਕੀਤੀ ਸੀ, ਪਰਚਾ ਦਿੱਤਾ ਸੀਗਾ। ਉਹਦੀ ਲੜੀ ਦੇ ਵਿੱਚ ਅਸੀਂ ਅੱਗੋਂ ਉਹਦਾ ਰਿਮਾਂਡ ਲਿਆ। ਦੌਰਾਨੇ ਰਿਮਾਂਡ ਅਸੀਂ ਉਹਦਾ ਸਾਰੇ ਟੈਕਨੀਕਲ ਤਰੀਕਿਆਂ ਨਾਲ ਉਹ ਉਹਦੀ ਪ- ਪੜਤਾਲ ਕਰਕੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਅ, ਜਿਹੜਾ ਫਾਰਵਰਡ ਲਿੰਕ ਦੇ ਵਿੱਚ ਸੀ, ਜਿੱਥੇ ਉਹ ਸਮਾਨ ਮੁੰਡੇ ਨੇ, ਹਰਪ੍ਰੀਤ ਹੈਪੀ ਨੇ ਲੈਣ ਅ, ਲੈ ਕੇ ਗਿਆ ਸੀਗਾ, ਲੁਧਿਆਣੇ ਲੈ ਕੇ ਜਾਣਾ ਸੀਗਾ, ਉੱਥੋਂ ਅਸੀਂ ਦਸ ਦੋ ਨੂੰ ਹੈਪੀ ਨਾਮ ਦਾ ਜਿਹੜਾ ਉੱਥੇ ਲੁਧਿਆਣੇ ਜੋਧੇਵਾਲ ਬਸਤੀ 'ਚ ਰਹਿੰਦਾ ਸੀਗਾ, ਉਹ ਵਿਅਕਤੀ ਫੜਿਆ ਫਾਰਵਰਡ ਲਿੰਕ ਦੇ ਵਿੱਚ ਤੇ ਉਹਦਾ ਰਿਮਾਂਡ ਲੈ ਕੇ ਅਸੀਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਉਹਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਸਾਡੀ ਟੀਮ ਐਸਐਚਓ ਸ਼ੰਭੂ ਸਵਰਨ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਗਾਜ਼ੀਆਬਾਦ ਗਈ। ਗਾਜ਼ੀਆਬਾਦ ਉੱਥੇ ਬੈਕਵਰਡ ਲਿੰਕ ਦੇ ਵਿੱਚ ਲੋਨੀ ਅ, ਇੱਕ ਜਗ੍ਹਾ ਹੈਗੀ ਆ ਥਾਣਾ, ਉੱਥੇ ਜਿਹੜਾ ਇੱਕ ਬੰਦਾ ਅਸੀਂ ਹੋਰ ਅਰੈਸਟ ਕੀਤਾ, ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਨਾਮ ਦਾ ਵਿਅਕਤੀ ਹੈ ਤੇ ਉਹਨੂੰ ਅਰੈਸਟ ਕੀਤਾ, ਜਿਹਤੇ ਵੀ ਪਹਿਲਾਂ ਵੀ ਮਤਲਬ ਆਰਮਜ਼ ਐਕਟ ਦੇ ਦਸ ਗਿਆਰਾਂ ਵੈਪਨ ਫੜੇ ਗਏ ਸੀਗੇ, ਦੋ ਤਿੰਨ ਪਰਚੇ ਹੈਗੇ ਨੇ ਉੱਥੇ ਯੂਪੀ ਦੇ ਗਾਜ਼ੀਆਬਾਦ 'ਚ, ਤੇ ਉਹਨੂੰ ਅਰੈਸਟ ਕੀਤਾ। ਉਹਨੂੰ ਅਰੈਸਟ ਦੌਰਾਨ ਅਸੀਂ ਉਹਦੀ ਨਿਸ਼ਾਨਦੇਹੀ ਤੇ ਦੋ ਪਿਸਟਲ ਬਰਾਮਦ ਕੀਤੇ, ਜਿਹੜਾ ਇੱਕ ਤੁਰਕਿਸ਼ ਮੇਡ ਜਿਗਿਆਨਾ ਨੌਂ ਐਮਐਮ ਪਿਸਟਲ ਹੈ, ਨਾਲ ਉਹਦਾ ਮੈਗਜ਼ੀਨ ਰਿਕਵਰ ਕੀਤਾ ਅਤੇ ਨਾਲ ਹੀ ਇੱਕ ਅ, ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਰਿਕਵਰ ਕੀਤਾ। ਇਹ ਤੁਹਾਨੂੰ ਮੈਂ ਦੱਸ ਦਿਆਂ ਵੀ ਅ, ਹੁਣ ਬੜਾ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ, ਸੀਨੀਅਰ ਅਫਸਰਾਂ ਵੱਲੋਂ ਬੜੀ ਬਰੀਕੀ ਨਾਲ ਇਹਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਬੈਕਵਰਡ ਲਿੰਕ ਵੀ ਇਸਟੈਬਲਿਸ਼ ਕਰ ਲਿਆ ਤੇ ਅਸੀਂ ਫਾਰਵਰਡ ਲਿੰਕ ਵੀ ਕੀਤਾ ਤੇ ਇਹ ਉਹ ਦੋਸ਼ੀ ਰਿਮਾਂਡ ਤੇ ਨੇ ਤੇ ਇਹ ਤੋਂ ਅਸੀਂ ਅੱਗੇ ਵੀ ਹੋਰ ਇੱਕ ਦੋ ਵਿਅਕਤੀ ਨੋਮੀਨੇਟ ਕੀਤੇ ਨੇ ਤਰਨ ਤਾਰਨ ਸਾਈਡ ਦੇ ਤੇ ਉਹਨਾਂ ਤੋਂ ਵੀ ਅਸੀਂ ਮਤਲਬ ਜਲਦੀ ਅਰੈਸਟ ਕਰਕੇ ਉਹਦੇ ਵਿੱਚ ਅਸੀਂ ਹੋਰ ਰਿਕਵਰੀ ਕਰਾਵਾਂਗੇ।
ਸਰ, ਜਿੱਦਾਂ ਇਹ ਬੈਕਗ੍ਰਾਉਂਡ ਤੇ ਤੁਸੀਂ ਦੱਸਿਆ ਹੈਗਾ ਕਿ ਨੋਨੀ ਗੁੰਡਾ ਨਾਮ ਦਾ ਵਿਅਕਤੀ ਹੈ, ਇਹ ਤੇ ਵੀ ਮਾਮਲੇ ਦਰਜ ਹੋਣੇ, ਜਿਹੜਾ ਫਾਰਵਰਡ ਵਾਲਾ ਉਸ ਤੇ ਵੀ?
ਹਾਂਜੀ ਹਾਂਜੀ ਜਿਹੜਾ ਫਾਰਵਰਡ ਵਾਲਾ ਹੈਪੀ ਹੈ, ਅ, ਹੈਪੀ ਵਿਰਕ ਵੀ ਕਹਿੰਦੇ ਆ ਉਹਨੂੰ, ਉਹ ਤੇ ਵੀ ਮਤਲਬ ਐਫ ਆਈ ਆਰਾਂ ਦਰਜ ਆ। ਉਹ ਪੀਓ ਵੀ ਸੀਗਾ ਲੁਧਿਆਣੇ ਥਾਣੇ ਦਾ। ਤੇ ਜਿਹੜਾ ਬੈਕਵਰਡ ਲਿੰਕ 'ਚ ਸਾਨੂੰ ਮਤਲਬ ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਜਿਹੜਾ ਮਿਲਿਆ ਲੋਨੀ ਤੋਂ, ਗਾਜ਼ੀਆਬਾਦ ਤੋਂ, ਤੇ ਉਹਦੇ ਅ, ਉਹਤੇ ਵੀ ਮਤਲਬ ਐਫ ਆਈ ਆਰ ਦਰਜ ਹੈ, ਉਹਤੇ ਆਰਮਜ਼ ਐਕਟ ਦਾ ਗਿਆਰਾਂ ਵੈਪਨ ਰਿਕਵਰ ਹੋਏ ਸੀ, ਇੱਕ ਦੋ ਹੋਰ ਪਰਚੇ ਹੈਗੇ ਨੇ ਉਹਦੇ।
ਸਰ, ਪੁੱਛਗਿੱਛ 'ਚ ਇਹ ਪਤਾ ਚੱਲਿਆ ਵੀ ਜਿਹੜਾ ਇਹ ਲੁਧਿਆਣੇ ਇਹ ਅੱਗੋਂ ਸਪਲਾਈ ਕਰਦੇ ਸੀ, ਅੱਗੋਂ ਕਿੱਥੇ ਸਪਲਾਈ ਕਰਦੇ ਸੀ, ਉਹਨਾਂ ਵਿੱਚੋਂ ਕੋਈ ਪਤਾ ਲੱਗਿਆ ਹੋਵੇ ਗ੍ਰਿਫਤਾਰ ਕੀਤਾ?
ਉਹ ਜੀ ਅਸੀਂ ਅਜੇ ਗ੍ਰਿਫਤਾਰੀਆਂ ਦੋ ਹੀ ਹੋਈਆਂ ਤੇ ਉਹ ਅੱਗੇ ਮਤਲਬ ਇੱਕ ਦੋ ਬੰਦਿਆਂ ਦੇ ਅਸੀਂ ਪਰਚੂਨ ਦੇ ਵਿੱਚ ਮਤਲਬ ਵੇਚਦਾ ਸੀਗਾ ਅੱਗੇ, ਤੇ ਉਹ ਵੀ ਹਜੇ ਰਿਮਾਂਡ 'ਚ ਹੈ। ਉਹ ਸਾਰੀ ਜਿਹੜਾ ਖੁਲਾਸਾ ਹੋਊਗਾ, ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਹਜੇ ਇਸ ਇਸ ਸਟੇਜ ਤੇ ਨਹੀਂ ਅਸੀਂ ਕਰ ਸਕਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ ਇਹਨਾਂ ਨੂੰ?
ਪੰਜ ਦਿਨ ਦਾ ਜੀ।
ਇੱਕੋ ਦਿਨ ਅਦਾਲਤ ਪੇਸ਼ ਕੀਤੇ ਸੀ?
ਹਾਂਜੀ, ਨਹੀਂ, ਅਲੱਗ-ਅਲੱਗ ਜੀ, ਅਲੱਗ-ਅਲੱਗ।
ਸਰ, ਜਿਹੜੇ ਫੜੇ ਨੇ ਇਹਨਾਂ ਕੋਲ ਕੋਈ ਵਹੀਕਲ ਵਗੈਰਾ ਕੋਈ ਜ਼ਬਤ ਹੋਇਆ?
ਹਾਂਜੀ, ਇੱਕ ਰਿਕਵਰ ਕੀਤੀ ਹੈ ਅਸੀਂ, ਵਰਨਾ ਫਿਊਡੀ ਕਾਰ ਹੈ ਬਲੈਕ ਕਲਰ ਦੀ, ਇਹ ਲੁਧਿਆਣੇ ਵਾਲੇ ਬੰਦੇ ਤੋਂ ਰਿਕਵਰ ਕੀਤੀ ਹੈ ਅਸੀਂ, ਉਹ ਅਸੀਂ ਮੁਕੱਦਮੇ 'ਚ ਪਾਈ ਹੈ ਜੀ। ਹਾਂਜੀ।
ਠੀਕ ਹੈ ਜੀ।
Thank you.